ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਰਾਜਸਥਾਨ ਦੇ ਅੰਦਰ ਮਹਤਾਬ ਸਿੰਘ ਗੁਰਦੁਆਰੇ ਉੱਪਰ ਆਰਐਸਐਸ ਤੇ ਬੀਜੇਪੀ ਦੇ ਗੁੰਡਿਆਂ ਦਾ ਹਮਲਾ, ਕਬਜ਼ਾ ਕਰਨ ਦੀ ਕੀਤੀ ਹੈ ਕੋਸ਼ਿਸ਼ ਤੇ ਨਿਹੰਗ ਸਿੰਘਾਂ ਨੇ, ਗੁਰੂ ਦੀਆਂ ਫੌਜਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਵੈ। ਇਸ ਟਾਈਮ ਕੀ ਹਾਲਾਤ ਹੈ, ਕੀ ਕੁਝ ਹੋ ਰਿਹਾ ਵੈ, ਫਿਰ ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਰਾਹੀਂ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਣੇ ਇਸ ਦੇ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। राजस्थान के अंदर एक बार फिर से एक गुरुद्वारा साहिब के ऊपर आरएसएस संघ के लोगों के द्वारा और बीजेपी के कुछ कार्यकर्ताओं के द्वारा मिलकर गुरुद्वारा साहिब के ऊपर कब्जा करने की कोशिश की गई। गुरुद्वारा साहिब के द्वारा मना कर दिया गया था कुछ चार पांच नशेड़ियों को, जो नशेड़ी गुरुद्वारा साहिब की रसीद बुक लेकर गांव गांव जाकर, घर घर जाकर चंदा इकट्ठा करने के लिए रसीद मांग रहे थे। गुरुद्वारा साहिब की रसीद बुक मांगी जा रही थी। ये जो सारा मामला है राजस्थान का है। राजस्थान के गुरुद्वारा मेहताबगढ़ साहिब, गुरुद्वारा मेहताबगढ़ साहिब मंडी गोलूवाला के नजदीकी सामने कोई मंदिर है, उस मंदिर के अंदर उन लोगों के द्वारा एक इकट्ठ किया गया। मंदिर के अंदर जिस प्रकार से गैदरिंग हुई, वहां पर भीड़ को जमा किया गया और उसके बाद वहां पर नारे भी लगाए गए कि गुरुद्वारे को हम अपने कब्जे के अंदर ले लेंगे। जिस प्रकार से राजस्थान के अंदर पिछले साल संदीप दाइमा ने नारे लगाए थे एक स्टेज के ऊपर, जहां पर योगी आदित्यनाथ भी बैठे थे, उन्होंने बयान दिया था कि गुरुद्वारे और मस्जिद हमारे लिए नासूर बन गए। कानून ने, जो कानूनी अफसर है, उन्होंने मौके के ऊपर मौके की नजाकत को समझते हुए उन्होंने सरकार के लोगों को, आरएसएस के लोगों को, बीजेपी के लोगों को भी उठाकर जेल में डाला और उन्होंने दूसरी तरफ सिख जथेबंदी के कुछ नुमाइंदों को भी उठाकर जेल में डाल दिया और भर दिया। कानून ने समय रहते सही काम कर लिया, नहीं तो राजस्थान के अंदर बहुत बड़ा हादसा हो सकता था और वहां पर कुछ और भी बड़ा काम हो सकता था। सबसे पहले आपको एक वीडियो सुनाते हैं, आप ये वीडियो सुनिए कि राजस्थान के अंदर आखिर क्या कुछ हुआ, बीबी हरमीत कौर खालसा जी के मुंह से।
ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਅੱਜ ਸਾਰੀ ਸੰਗਤ ਬੇਨਤੀ ਕਰੀ, ਜਿਹੜਾ ਅਕਾਲ ਤਖਤ ਦਾ ਦੋਖੀ ਹੈ ਨਾ, ਜਿਹੜੇ ਨੇ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ, ਕਹਿੰਦਾ ਮੈਂ ਜਾਣਦਾ ਹੀ ਕੁਛ ਨਹੀਂ, ਉਹ ਦੋਖੀ ਗੁਰਦੁਆਰਾ ਸਾਹਿਬ ਦੇ ਮੂਹਰੇ ਜੇ ਵੀਹ ਮਿੰਟ ਤੋਂ ਵੱਧ ਰਹਿ ਗਿਆ, ਫਿਰ ਸਾਡੇ ਅਸੀਂ ਜਾਂ ਤਾਂ ਅਸੀਂ ਹੈ ਨਹੀਂ ਜਾਂ ਇਹ ਹੈ ਨਹੀਂ ਫਿਰ।
ਪਾਣੀ ਪਿਆਓ ਸਾਰਿਆਂ ਨੂੰ। ਦਸ ਮੰਗੇ ਸੀ, ਵੀਹ ਦਿੱਤੇ ਆ।
ਦਸ ਕਿਹਾ ਸਾਨੂੰ, ਹਾਂ।
ਦਸ ਕਿਹਾ ਸੀ, ਵੀਹ ਮਿੰਟ ਦਿੱਤੇ ਆ।
ਅਸੀਂ ਦਸ ਮਿੰਟ ਵੱਧ ਦਿੱਤੇ ਆ ਤੇ ਜੇ ਫਿਰ ਵੀ ਨਾ ਉੱਠੇ, ਫਿਰ ਅਸੀਂ ਗੇਟ ਖੋਲਣਾ ਜੇ। ਗੇਟ ਖੋਲਣਾ। ਸਿਰਫ ਵੀਹ ਮਿੰਟ ਦਿੱਤੇ ਇਹਨਾਂ ਨੂੰ, ਜੇ ਪੰਥ ਦਾ ਦੋਖੀ ਇਥੋਂ ਨਾ ਗਿਆ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਭੈਣ ਜੀ, ਤੁਹਾਡੀ ਇਹ ਵੀਡੀਓ ਮੈਂ ਤਕਰੀਬਨ ਅੱਧੇ ਪੌਣੇ ਘੰਟੇ ਪਹਿਲੇ ਹੀ, ਥੋੜੇ ਸਮਾਂ ਪਹਿਲੇ ਹੀ ਦੇਖੀਆਂ ਨੇ। ਤੁਸੀਂ ਅਰਦਾਸਾਂ ਸੋਧਿਆ, ਕਿਰਪਾਨਾਂ ਤੁਹਾਡੇ ਹੱਥ 'ਚ ਨੇ। ਕੀ ਮਸਲਾ ਹੈ, ਕੀ ਹਾਲਾਤ ਨੇ ਉੱਥੇ ਇਸ ਵਕਤ?
ਵੀਰ ਜੀ, ਆਪਣੇ ਰਾਜਸਥਾਨ ਦੀ ਤਿਜਾਰਾ ਦੀ ਸਟੇਜ ਤੋਂ ਸੰਦੀਪ ਦਾਇਮਾ ਦੇ ਬੀਜੇਪੀ ਦੇ ਲੀਡਰ ਨੇ ਅਨਾਉਂਸ ਕੀਤਾ ਸੀ ਜਦੋਂ ਇਲੈਕਸ਼ਨ ਸੀ ਰਾਜਸਥਾਨ ਦੇ ਵਿੱਚ।
ਜੀ। ਜੀ।
ਸੰਦੀਪ ਦਾਇਮਾ ਨੇ ਦਾ ਬਿਆਨ ਸੀਗਾ ਜੀ, ਗੁਰਦੁਆਰਾ ਸਾਹਿਬ ਤੇ ਮਸਜਿਦਾਂ ਦੇਸ਼ ਵਾਸਤੇ ਨਾਸੂਰ ਬਣ ਚੁੱਕੇ ਨੇ, ਜੇ ਸਾਡੀ ਸਰਕਾਰ ਆਉਂਦੀ ਹੈ ਤੇ ਅਸੀਂ ਇਹਨਾਂ ਨੂੰ ਢਾਹ ਢੇਰੀ ਕਰਾਂਗੇ।
ਜੀ।
ਉਸ ਸਟੇਜ ਦੇ ਉੱਤੇ ਬੀਜੇਪੀ ਦੇ ਵੱਡੇ ਲੀਡਰ ਵੀ ਬੈਠੇ ਹੋਏ ਸੀ। ਸੰਗਤਾਂ ਨੇ ਉਦੋਂ ਵੀ ਵਿਰੋਧ ਕੀਤਾ। ਉਸੇ ਬਿਆਨ ਦੇ ਤਹਿਤ ਬੀਜੇਪੀ ਸਰਕਾਰ ਆਪਦੀਆਂ ਘਟੀਆ ਸਾਜ਼ਿਸ਼ਾਂ ਦੇ ਤਹਿਤ ਕੰਮ ਕਰਦੀ ਆ ਰਹੀ ਹੈ।
ਇਹ ਪਹਿਲਾ ਹੱਲਾ ਨਹੀਂ ਵੀਰ ਜੀ, ਚੌਥਾ ਹੱਲਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਹੋਇਆ। ਪਹਿਲਾ ਹੱਲਾ ਟਿੰਮਾ ਵੀਰ ਜੀ, ਤਜਿੰਦਰਪਾਲ ਸਿੰਘ ਟਿੰਮਾ ਜੀ, ਉਹਨਾਂ ਤੇ ਦੇਸ਼ ਧਰੋਹ ਦਾ ਕੇਸ ਕਰਾ ਕੇ ਇਹਨਾਂ ਨੇ ਕੀਤਾ।
ਜੀ
ਫਿਰ ਬਾਬਾ ਗਗਨਦੀਪ ਸਿੰਘ ਜੀ, ਫਿਰ ਵੀਰ ਨਿਰਮਲ ਸਿੰਘ ਖਰਲੀਆਂ ਜਿਨ੍ਹਾਂ ਨੇ ਸੂਰਜਮੁਨੀ ਦਾ ਸੌਦਾ ਲਾਇਆ ਸੀ, ਉਹਦੇ ਤੇ ਵੀ ਝੂਠੇ ਕੇਸ ਪਵਾ ਕੇ ਉਹਨਾਂ ਦੀ ਵੀ ਗ੍ਰਿਫਤਾਰੀ ਤੱਕ ਦੇ ਵਾਰੰਟ ਕਢਾਏ ਇਹਨਾਂ ਨੇ।
ਜੀ।
ਪਰ ਸਿੱਖ ਜਥੇਬੰਦੀਆਂ ਉੱਥੇ ਵੀ ਇਕੱਠੀਆਂ ਹੋ ਗਈਆਂ ਰਾਜਸਥਾਨ ਦੀਆਂ ਵੀ ਚਾਹੇ ਕੁਝ ਵੀ ਕਰਨਾ ਪੈ ਜੇ, ਪਰ ਅਸੀਂ ਯੋਧਿਆਂ ਨੂੰ ਜੇਲ੍ਹ ਦੇ ਵਿੱਚ ਧੱਕੇ ਦੇ ਨਾਲ ਤੁਹਾਨੂੰ ਸਿੱਟਣ ਨਹੀਂ ਦੇਵਾਂਗੇ।
ਜੀ।
ਚੌਥਾ ਹੱਲਾ ਜਿਹੜਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਹੋਇਆ, ਕੁਝ ਦਿਨ ਪਹਿਲਾਂ ਜੈਸਰ ਦੇ ਵਿੱਚ ਇੱਕ ਬਲਰਾਮ ਗੁਦਾਰਾ ਵੱਲੋਂ ਪੋਸਟ ਪਾਈ ਗਈ ਸੋਸ਼ਲ ਮੀਡੀਆ ਤੇ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਚੰਗਾ ਹੋਇਆ ਜਿਹੜੇ ਅੱਤਵਾਦੀ ਨੇ ਉਹ ਰੁੜ ਜਾਣਗੇ।
ਜੀ
ਜਦੋਂ ਇਸ ਗੱਲ ਦਾ ਸੋਸ਼ਲ ਮੀਡੀਆ ਦੇ ਵਿੱਚ ਪ੍ਰਚਾਰ ਹੋਇਆ, ਪਤਾ ਲੱਗਿਆ, ਸੰਗਤਾਂ ਉੱਥੇ ਪਹੁੰਚੀਆਂ, ਜਥੇਬੰਦੀਆਂ ਪਹੁੰਚੀਆਂ, ਇਕੱਠ ਰੱਖਿਆ ਗਿਆ, ਖਾਲਸਾ ਪੰਚਾਇਤ ਹੋਈ। ਪਰਿਵਾਰ ਡਰ ਕੇ ਮਾਫੀ ਮੰਗਣ ਤੇ ਆ ਗਿਆ ਵੀ ਸਾਨੂੰ ਮਾਫ ਕਰ ਦਿਓ। ਖਾਲਸਾ ਪੰਚਾਇਤ ਦੇ ਵਿੱਚ ਹਾਜ਼ਰ ਹੋਏ। ਜਦੋਂ ਸੰਗਤ ਨੇ ਸਾਰੀ ਨੇ ਉਹਨਾਂ ਨੂੰ ਪੁੱਛਿਆ ਬਲਰਾਮ ਗੁਦਾਰੇ ਨੂੰ, ਉਹਨੇ ਜਦੋਂ ਮਾਫੀ ਮੰਗੀ, ਕਹਿਣ ਲੱਗੇ ਵੀ ਜਿਹੜੀ ਤੇਰੀ ਇੰਨੀ ਨਫ਼ਰਤ ਤੇਰੇ ਵਿੱਚ ਭਰੀ ਹੋਈ ਹੈ, ਇਹਦਾ ਕਾਰਨ ਕੀ ਹੈ? ਕਿਉਂਕਿ ਉਹਦੀ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਦੇਖੀ, ਉਹਦੀ ਆਈਡੀ ਤੋਂ ਹਰਮੰਦਰ ਸਾਹਿਬ ਵਾਸਤੇ ਵੀ ਬਹੁਤ ਗੰਦੀਆਂ ਗੰਦੀਆਂ ਟਿੱਪੀਆਂ ਟਿੱਪਣੀਆਂ ਉਹਨੇ ਕੀਤੀਆਂ ਹੋਈਆਂ ਸੀ। ਉਹਨੂੰ ਪੁੱਛਿਆ ਗਿਆ, ਉਹਦੇ ਵਿੱਚੋਂ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਆਰਐਸਐਸ ਦਾ ਬੰਦਾ ਹਾਂ, ਸੰਘ ਦਾ ਬੰਦਾ, ਜਿੱਥੋਂ ਮੈਨੂੰ ਇਹ ਚੀਜ਼ ਸਿੱਖਿਆ ਦਿੱਤੀ ਜਾਂਦੀ। ਵੀਡੀਓ ਬਹੁਤ ਚੱਲੀ ਹੈ, ਲਾਈਵ ਚੱਲਿਆ, ਉਹਨੇ ਲਾਈਵ ਬੋਲਿਆ ਵੀ ਮੈਂ ਆਰਐਸਐਸ ਦਾ ਬੰਦਾ, ਜਿੱਥੋਂ ਮੈਨੂੰ ਇਹ ਸਿੱਖਿਆ ਮਿਲ ਰਹੀ ਹੈ। ਜਦੋਂ ਉਹਨਾਂ ਨੇ ਇਹ ਲਾਈਵ ਹੋ ਗਈ, ਜਿਹੜੇ ਆਰਐਸਐਸ ਦੇ ਬੰਦੇ ਸੀ, ਬੀਜੇਪੀ ਦੇ ਸੰਘ ਦੇ ਬੰਦੇ ਸੀ, ਉਹਨਾਂ ਉਹ ਤੜਪ ਉੱਠੇ ਵੀ ਹੁਣ ਸਾਡੀ ਸ਼ਰੇਆਮ ਜਿਹੜੀ ਆਪਾਂ ਕਹਿ ਦਈਏ ਚਿਹਰੇ ਤੋਂ ਉੱਤੋਂ ਨਕਾਬ ਲਹਿਣ ਲੱਗ ਗਏ, ਸਾਰੇ ਸੰਸਾਰ ਦੇ ਸਾਹਮਣੇ ਸਾਡਾ ਸੱਚ ਹੋਣ ਲੱਗ ਗਿਆ। ਸਾਡੇ ਆਪਣੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵਿਖੇ ਇਹਨਾਂ ਨੇ ਕੀ ਕੀਤਾ, ਮੌਕਾ ਬਣਾਇਆ। ਕੁਝ ਦਿਨ ਪਹਿਲਾਂ ਹੜ੍ਹਾਂ ਦੀ ਸੇਵਾ ਹੋਣ ਲੱਗੀ ਆਪਣੇ ਸਥਾਨ ਤੋਂ, ਕੁਝ ਸ਼ਰਾਰਤੀ ਅਨਸਰ ਸੇਵਾਦਾਰਾਂ ਦੇ ਨਾਲ ਰਲ ਗਏ, ਕਹਿੰਦੇ ਅਸੀਂ ਵੀ ਸੇਵਾ ਕਰਨੀ। ਅਸੀਂ ਆਖਿਆ ਕੋਈ ਗੱਲ ਨਹੀਂ ਕਰੋ। ਪਰ ਦੂਸਰੇ ਦਿਨ ਉਹਨਾਂ ਨੇ ਕੀ ਕੀਤਾ, ਇੱਕ ਦਿਨ ਸੇਵਾਦਾਰ ਗੁਰੂ ਘਰ ਦੇ ਸੇਵਾਦਾਰ ਨਾਲ ਲੈ ਕੇ ਗਏ। ਦੂਸਰੇ ਦਿਨ ਬਿਨਾਂ ਘਰ ਦੱਸਿਆ, ਬਿਨਾਂ ਸੇਵਾਦਾਰਾਂ ਨੂੰ ਲਿਜਾਇਆ, ਕੁਛ ਨਸ਼ੇੜੀ ਬੰਦੇ ਜਿਨ੍ਹਾਂ ਦੇ ਮੂੰਹ ਦੇ ਵਿੱਚ ਜਰਦਾ ਸੀਗਾ, ਕੋਈ ਉਹਨਾਂ ਦੇ ਦਸਤਾਰਾਂ ਨਹੀਂ ਸੀ, ਕੋਈ ਆਪਣੇ ਕੇਸ ਨਹੀਂ ਸੀਗੇ, ਸਾਰੇ ਨਸ਼ੇੜੀ ਸੀ, ਉਹ ਇੱਥੋਂ ਚਲੇ ਗਏ। ਕਹਿੰਦੇ ਗੁਰਦੁਆਰਾ ਸਾਹਿਬ ਦੇ ਨਾਂ ਤੋਂ ਉਗਰਾਹੀ ਕਰਨੀ ਹੈ। ਮੈਨੂੰ ਜਦੋਂ ਪਤਾ ਲੱਗਿਆ ਵੀ ਗੁਰੂ ਘਰ ਦੇ ਨਾਮ ਤੇ ਇਹ ਨਸ਼ੇੜੀ ਬੰਦੇ ਉਗਰਾਹੀ ਕਰਨ ਵਾਸਤੇ ਜਾ ਰਹੇ ਨੇ, ਮੈਂ ਨਾਲ ਦੇ ਨਾਲ ਸੇਵਾਦਾਰਾਂ ਨੂੰ ਅਲਰਟ ਕੀਤਾ। ਮੈਂ ਕਿਹਾ ਗੁਰਦੁਆਰਾ ਸਾਹਿਬ ਤੇ ਨਾ ਮਤਲਬ ਤੋਂ ਉਂਗਲ ਚੱਕੀ ਜਾਣੀ ਆ, ਤੁਸੀਂ ਵਾਪਸ ਜਾਓ ਉਹਨਾਂ ਕੋਲੇ। ਫਿਰ ਉਹਨਾਂ ਦਾ ਫੋਨ ਆਉਂਦਾ, ਕਹਿੰਦੇ ਜੀ ਕੋਈ ਨੀ ਅਸੀਂ ਆਪੇ ਕਰ ਲਾਂਗੇ, ਸਾਨੂੰ ਗੁਰਦੁਆਰਾ ਸਾਹਿਬ ਦੀ ਰਸੀਦ ਬੁੱਕ ਦਿੱਤੀ ਜਾਵੇ। ਮੈਂ ਕਿਹਾ ਜੀ ਗੁਰਦੁਆਰਾ ਸਾਹਿਬ ਦੀ ਰਸੀਦ ਮੋਹਤਬਰ ਸਿਆਣੇ ਬੰਦੇ ਅੰਮ੍ਰਿਤਧਾਰੀਆਂ ਨੂੰ ਮਿਲ ਸਕਦੀ ਜਿਹੜੇ ਰੂਟੀਨ ਦੇ ਵਿੱਚ ਜੁੜੇ ਹੋਏ ਨੇ।
ਉਹਨਾਂ ਨੂੰ ਰਸੀਦ ਬੁੱਕ ਮਿਲੇਗੀ। ਇਸ ਗੱਲ ਦਾ ਇਹਨਾਂ ਦੀ ਗਹਿਰੀ ਪਹਿਲਾਂ ਤੋਂ ਹੀ ਸਾਜ਼ਿਸ਼ ਸੀ ਵੀ ਕੋਈ ਨਾ ਕੋਈ ਸਾਨੂੰ ਮੁੱਦਾ ਮਿਲੇ, ਜਿਸ ਕਰਕੇ ਇਸ ਸਥਾਨ ਦੇ ਉੱਤੋਂ ਉੱਠ ਰਹੀ ਆਵਾਜ਼ ਸੱਚ ਦੀ, ਪੰਥਕ ਸੇਵਾਵਾਂ ਜਿਹੜੀਆਂ ਹੋ ਰਹੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ। ਉਸ ਚੀਜ਼ ਦਾ ਮੁੱਦਾ ਬਣਾ ਕੇ ਵੀ ਸਾਨੂੰ ਗੁਰਦੁਆਰਾ ਸਾਹਿਬ ਦੀ ਰਸੀਦ ਨਹੀਂ ਦਿੱਤੀ, ਬੀਜੇਪੀ ਵਾਲੇ ਤੇ ਸੰਘ ਸੰਘ ਵਾਲੇ ਬੰਦਿਆਂ ਨੇ ਇਸ ਨੂੰ ਇਸ਼ੂ ਬਣਾ, ਇਹ ਕੁਝ ਦਿਨਾਂ ਦਾ ਚੱਲਦਾ ਆ ਰਿਹਾ। ਪ੍ਰਸ਼ਾਸਨ ਕੋਲੇ ਵੀ ਮੀਟਿੰਗਾਂ ਹੋ ਰਹੀਆਂ, ਸਭ ਕੁਝ ਹੋ ਰਿਹਾ ਹੈ, ਪਰ ਇਹਦਾ ਕੋਈ ਹੱਲ ਨਹੀਂ। ਪ੍ਰਸ਼ਾਸਨ ਦੀ ਜਿਹੜੀ ਢਿੱਲ ਕਿ ਇਹਨਾਂ ਨੂੰ ਬੜਾਵਾ ਦਿੱਤਾ ਜਾ ਰਿਹਾ, ਸਾਨੂੰ ਦਬਾਇਆ ਜਾ ਰਿਹਾ। ਤੇ ਅੱਜ ਜਿਹੜਾ ਇਹਨਾਂ ਨੇ ਮੰਦਿਰ ਦੇ ਵਿੱਚ ਇਕੱਠ ਕੀਤਾ ਹੈ,
ਇਹਨਾਂ ਨੇ ਅੱਜ ਸਵੇਰੇ ਮੰਦਿਰ ਦਾ ਇਕੱਠ ਰੱਖਿਆ, ਹਰੀਰਾਮ ਬਾਬੇ ਦਾ ਮੰਦਿਰ ਹੈ ਜੀ ਇੱਥੇ, ਸਾਰੇ ਸੰਘੀ ਉੱਥੇ ਇਕੱਠੇ ਹੋਏ ਨੇ, ਬੀਜੇਪੀ ਦੇ ਸਾਰੇ ਗੁੰਡੇ ਉਹਨਾਂ ਨੇ ਇਕੱਠੇ ਕੀਤੇ, ਨਾਲ ਬਕਾਇਦਾ ਜਿਹੜੇ ਨੂੰ ਮੋਹਰਾ ਬਣਾਇਆ, ਜਿਹੜਾ ਅਗਵਾਈ ਕਰ ਰਿਹਾ ਸੀ ਉਹ ਹੈਗਾ ਅਕਾਲ ਤਖਤ ਸਾਹਿਬ ਨੂੰ ਸੇਕਿਆ ਹੋਇਆ ਬੰਦਾ, ਉਸ ਦਾ ਤਲੱਥਿਆ ਹੋਇਆ ਇਨਸਾਨ ਉਹ ਪਖੰਡੀ ਗੁਰਸਾਹਿਬ ਹੈਪੀ ਅੱਜ ਇਹਨਾਂ ਦੀ ਅਗਵਾਈ ਕਰਕੇ ਗੁਰਦੁਆਰਾ ਸਾਹਿਬ ਤੇ ਚੜ੍ਹ ਕੇ ਆ ਗਿਆ। ਗੁਰਦੁਆਰਾ ਸਾਹਿਬ ਦੇ ਗੇਟ ਦੇ ਮੂਹਰੇ ਆ ਕੇ ਉਹਨੇ ਚੈਲੰਜ ਕੀਤਾ ਕਿ ਬੀਬੀ ਹਰਮੀਤ ਕੌਰ ਬਾਹਰ ਨਿਕਲੋ, ਅਸੀਂ ਤੁਹਾਡੇ ਬਾਰ 'ਚ ਆਏ ਹਾਂ ਤੇ ਅਸੀਂ ਪ੍ਰਬੰਧ ਲੈ ਕੇ ਹਟਾਂਗੇ, ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਆ ਉਹ ਅਸੀਂ ਸਾਂਭਾਂਗੇ।
ਤੁਹਾਡੇ ਕਹਿਣ ਦਾ ਮਤਲਬ ਹੈ ਜੋ ਮੰਦਿਰ ਦੇ ਵਿਚਕਾਰ ਇਕੱਠ ਹੋਇਆ ਸੀ, ਉਹਨਾਂ ਨੇ ਤੁਹਾਨੂੰ ਬਕਾਇਦਾ ਗੁਰਦੁਆਰਾ ਸਾਹਿਬ ਦੇ ਗੇਟ ਤੇ ਆ ਕੇ ਧਮਕੀ ਦਿੱਤੀ ਕਿ ਤੁਸੀਂ ਗੁਰਦੁਆਰੇ ਚੋਂ ਬਾਹਰ ਆਓ ਤੇ ਗੁਰਦੁਆਰੇ ਦਾ ਪ੍ਰਬੰਧ ਉਹ ਸਾਂਭਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿ ਬੀਜੇਪੀ ਦੇ ਆਰਐਸਐਸ ਦੇ ਬੰਦੇ ਅਸੀਂ ਪੰਥ ਦੋਖੀ ਸਾਂਭਾਂਗੇ ਤੇ ਤੁਹਾਨੂੰ ਇੱਥੇ ਅਸੀਂ ਰਹਿਣ ਨਹੀਂ ਦੇਣਾ, ਤੁਸੀਂ ਬਾਹਰ ਆਓ। ਤੇ ਮੰਦਿਰ ਦੇ ਵਿੱਚ ਇਕੱਠ ਹੁੰਦਾ। ਤੇ ਉਦੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਕਿਹਾ, ਪ੍ਰਸ਼ਾਸਨ ਨੇ ਸਾਡੀ ਸੁਣੀ ਨਹੀਂ, ਕਿਉਂਕਿ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਨੂੰ ਕਹਿੰਦੇ ਜੋ ਵੀ ਬਾਹਰ ਦੇ ਬੰਦੇ, ਬੀਬੀ ਜੀ ਤੁਸੀਂ ਬਾਹਰ ਭੇਜੋ। ਮੈਂ ਕਿਹਾ ਨਹੀਂ, ਅਸੀਂ ਜਿੰਨੇ ਵੀ ਬੰਦੇ ਅਸੀਂ ਹੈਗੇ ਹਾਂ, ਸੰਗਤ ਸਾਡੀ ਬੰਦੇ ਇੱਥੇ ਅੰਦਰ ਬੈਠੀ ਹੈ, ਪਰ ਅਸੀਂ ਬਾਹਰ ਨਹੀਂ ਜਾਵਾਂਗੇ। ਤੁਹਾਨੂੰ ਬੇਨਤੀ ਹੈ, ਜਿਹੜਾ ਪੰਥ ਦੋਖੀ ਬਾਹਰ ਦੇ ਵਿੱਚ ਬੋਲ ਰਿਹਾ ਇਹਨੂੰ ਚੁੱਪ ਕਰਾਓ। ਜਦੋਂ ਪ੍ਰਸ਼ਾਸਨ ਨੇ ਸਾਡੀ ਨਾ ਮੰਨੀ, ਫਿਰ ਗੁਰੂ ਭੂਮੀ ਸਾਰੀਆਂ ਸੰਗਤਾਂ ਨੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ, ਅਖੰਡ ਪਾਠ ਸਾਹਿਬ ਚੱਲ ਰਹੇ ਸਨ, ਸਾਰੀਆਂ ਸੰਗਤਾਂ ਨੇ ਅਰਦਾਸ ਕੀਤੀ ਕਿ ਜਾਂ ਤਾਂ ਅੱਜ ਸ਼ਹੀਦੀਆਂ ਪ੍ਰਾਪਤ ਕਰਾਂਗੇ ਤੇ ਜਾਂ ਫਿਰ ਦੁਸ਼ਟਾਂ ਨੂੰ ਸੋਧਾਂਗੇ। ਫਿਰ ਅਰਦਾਸ ਕਰਨ ਤੋਂ ਬਾਅਦ ਅਸੀਂ ਸਾਰਿਆਂ ਨੇ ਸੰਗਤ ਨੇ ਗੇਟ ਖੋਲੇ ਦਰਬਾਰ ਆਪਣੇ ਗੇਟ ਗੁਰਦੁਆਰਾ ਸਾਹਿਬ ਦੇ। ਉਦੋਂ ਬਾਅਦ ਫਿਰ ਉਸ ਨੂੰ ਵੰਗਾਰਿਆ ਵੀ ਤੂੰ ਕਹਿੰਦਾ ਸੀ ਨਾ ਦੁਸ਼ਟ ਪੰਥ ਦਾ ਦੋਖੀ ਹੋ ਕੇ ਗੁਰਦੁਆਰਾ ਸਾਹਿਬ ਤੇ ਚੜ੍ਹ ਕੇ ਆਇਆ, ਤੇ ਆ ਫਿਰ ਕੱਲੇ ਨੂੰ ਕੱਲਾ ਟੱਕਰ। ਫਿਰ ਉਦੋਂ ਬਾਅਦ ਪੰਦਰਾਂ ਵੀਹ ਮਿੰਟਾਂ ਤੋਂ ਬਾਅਦ ਪੁਲਿਸ ਨੇ ਉੱਥੋਂ ਭਜਾਏ ਤੇ ਸਾਰੀਆਂ ਸੰਗਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਸ਼ਹੀਦਾਂ ਦੇ ਉੱਥੇ ਪਹਿਰੇ ਲੱਗੇ, ਜਿਹੜੇ ਦੋਖੀ ਸੀ ਪੰਦਰਾਂ ਮਿੰਟਾਂ ਦੇ ਵਿੱਚ ਇੱਥੋਂ ਖਦੇੜ ਦਿੱਤੇ ਗਏ।
अब आपने सुना राजस्थान के अंदर क्या कुछ हो रहा है, सिखों के साथ कितनी जोर जबरदस्ती, उस मदद का बहाना लेकर, मदद का बहाना बनाकर आरएसएस और संघ के कुछ नशेड़ी लोग गुरुद्वारा मेहताबगढ़ साहिब के अंदर आते हैं और आकर कहते हैं कि आप लोग हमको कुछ पर्चियां दीजिए, जो रसीद बुक होती है आप वो हमको रसीद बुक दीजिए, हम संगत के बीच में जाकर पर्ची काटेंगे। इससे पहले यही चार पांच जो नशेड़ी लोग थे, पहले सिख संगत के साथ बाढ़ इलाके के अंदर जाकर उन्होंने मदद भी की थी, लोगों के साथ मिलकर काम करते रहे थे।
लेकिन अब उन्होंने सीधा आकर लोग हैं वो इस गुरुद्वारे का प्रबंध संभालेंगे। बीजेपी के लोग तो कहते हैं कि गुरुद्वारे और मस्जिद नासूर बन चुके हैं। आज की तारीख के अंदर भी मुस्लिम समाज भर भर कर ट्रालियां, गाड़ियां पंजाब के लिए मदद भेज रहा है, जहां जहां पर फ्लड आया हुआ है। मनकीरत औलख के बारे में आप जानते हैं, मनकीरत औलख आज भी नोटों के ऊपर नोट बांट रहे हैं। ये चीजें जो पंजाब के अंदर हो रही हैं, आज के दिनों के अंदर सिखों के पास इतना पैसा है, इतना पैसा है, इतनी मदद सिखों के पास आ रही है, ये सारी चीजें बीजेपी को, संघ के लोगों को चुभ रही है कि हमारा हिंदू राष्ट्र बन नहीं रहा। इनके पास ये बाढ़ के अंदर, पानी के अंदर भी डूब गई, ये सरकार की तरफ देख नहीं रहे और सरकार इनके पास नहीं पहुंची, लेकिन फिर भी ये जिंदा है, ये बच गए। में सरदार तेजिंदर पाल सिंह टिम्मा फेसबुक के ऊपर क्या लिखते हैं, वहां से इसी मामले की मुझे कुछ जानकारी मिली, मैं आपको बताता हूं। बिना किसी सियासी दबाव के एक ठोस और सटीक फैसला लेने के लिए हनुमानगढ़ पुलिस प्रशासन और गंगानगर पुलिस अधीक्षक अमृता दुहन जी का तहे दिल से आभार। सिख संघर्षों में अग्रणी लोगों के खिलाफ जिस तरह सिख विरोधी ताकतें सियासी गलियारों की छत्र छाया में लामबंद हो रही थी, घर जल जाएगा। प्रशासन ने सियासी लोगों को दो टूक जवाब देकर दोनों तरफ से, सिख पंथ की तरफ से और दूसरी तरफ से लोगों के खिलाफ पाबंदी की कार्रवाई शुरू की। अब गंगानगर के पुलिस प्रशासन की बात करें तो विशेष thanks police अधीक्षक अमृता दुहन जी का, जिन्होंने मुझे तो गिरफ्तार किया ही, क्योंकि हम तो सरकार विरोधी है, लेकिन प्रशासन ने उन लोगों को जो सरकार है उनके लोगों को भी पकड़कर जेल के अंदर डाला। मिलेंगे एक और नए वीडियो नई जानकारी के साथ। वीडियो के नीचे एक छोटा सा सुपर thanks donate करके, सुपर thank के जरिए इस महीने के अंदर जितना भी पैसा इकट्ठा हुआ है वो सारा पंजाब फ्लड के अंदर हम डोनेट करने वाले हैं। मिलेंगे एक और नए वीडियो नई जानकारी के साथ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਵੀਰੋ, ਜਦੋਂ ਸਿਆਸੀ ਪਾਰਟੀ ਬੀਜੇਪੀ ਆਪਣੇ ਇਲੈਕਸ਼ਨ ਜਿੱਤਣ ਵਾਸਤੇ ਇਹੋ ਜਿਹੇ ਨਾਅਰੇ ਲੀਡਰ ਲਾਉਣਗੇ, ਇਹੋ ਜਿਹੀਆਂ ਗੱਲਾਂ ਕਰਨਗੇ ਕਿ ਮਸਜਿਦਾਂ ਤੇ ਗੁਰਦੁਆਰੇ ਸਾਡੇ ਵਾਸਤੇ ਮੁਸੀਬਤ ਬਣ ਰਹੇ ਹੈ, ਅਸੀਂ ਪੂਰੇ ਭਾਰਤ 'ਚ ਉਹਨਾਂ ਨੂੰ ਖਤਮ ਕਰ ਦਿਆਂਗੇ, ਅਸੀਂ ਜਨਾਬ ਇਹਨਾਂ ਦਾ ਖਾਤਮਾ ਕਰ ਦਿਆਂਗੇ। ਵੀਰੋ, ਜਦੋਂ ਇਸ ਤਰ੍ਹਾਂ ਦੀ ਨਫ਼ਰਤ ਵਾਲੀ ਗੱਲ ਇੱਕ ਲੀਡਰ ਕਰੇਗਾ ਸਟੇਜ ਤੇ ਚੜ੍ਹ ਕੇ, ਤੇ ਫਿਰ ਲੋਕ ਕਿਉਂ ਨਾ ਇਹੋ ਜਿਹੇ ਕੰਮ ਕਰਨਗੇ? ਤੁਸੀਂ ਦੇਖੋ ਕਿ ਰਾਜਸਥਾਨ ਦੇ ਵਿੱਚ ਗੁਰਦੁਆਰੇ ਦੇ ਉੱਤੇ ਹਮਲਾ ਕੀਤਾ ਗਿਆ ਹੈ, ਰਾਜ ਆਰਐਸਐਸ ਦੇ ਗੁੰਡਿਆਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਸੰਗਤਾਂ ਨੇ ਹਿੰਮਤ ਦਲੇਰੀ ਦਿਖਾਈ ਹੈ, ਗੁਰੂ ਦੀਆਂ ਫੌਜਾਂ ਨਿਹੰਗ ਸਿੰਘ ਆਏ ਹੈ, ਉਹਨਾਂ ਨੂੰ ਰੋਕਿਆ ਵਾ, ਚੇਤਾਵਨੀ ਦਿੱਤੀ ਹੈ, ਫਿਰ ਪ੍ਰਸ਼ਾਸਨ ਆਇਆ ਵਾ, ਗ੍ਰਿਫਤਾਰੀਆਂ ਦੋਨੇ ਬੰਨਿਆਂ ਦੀਆਂ ਕਰਕੇ ਲੈ ਗਏ ਹੈ ਤੇ ਇਸ ਮਾਮਲੇ ਨੂੰ ਠੰਡਾ ਕੀਤਾ ਗਿਆ ਹੈ। ਲੇਕਿਨ ਇਹ ਮਾਮਲਾ ਬਹੁਤ ਗੰਭੀਰ ਹੋ ਸਕਦਾ ਸੀ। ਇੱਥੇ ਵੀਰੋ ਕਈਆਂ ਲੋਕਾਂ ਦੇ ਨਾਲ ਸੱਟ ਚੋਟਾਂ ਤੇ ਕਈ ਲੋਕ ਆਪਣੀ ਜ਼ਿੰਦਗੀ ਦੀ ਬਾਜ਼ੀ ਵੀ ਹਾਰ ਸਕਦੇ ਸੀ। ਇਸ ਕਰਕੇ ਇਹ ਬਹੁਤ ਮਾੜੀ ਗੱਲ ਹੈ, ਇਸ ਦਾ ਜਿੰਨਾ ਕੀਤਾ ਜਾਵੇ ਭਰਪੂਰ ਅਸੀਂ ਇਸ ਨੂੰ ਵੀਰੋ ਇਹਦੀ ਮੁਖਾਲਫਤ ਕਰਨੇ ਆ ਕਿ ਲੀਡਰਾਂ ਨੂੰ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ, ਲੀਡਰ ਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਤੇ ਕਿਸੇ ਵੀ ਧਰਮ ਦੀ ਜਿਹੜੀ ਇਬਾਦਤਗਾਹ ਹੈ ਉਸ ਦੇ ਉੱਪਰ ਕਿਸੇ ਨੂੰ ਵੀ ਹਮਲਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਬਾਦਤਗਾਹ ਦੇ ਨਾਲ ਹਰ ਧਰਮ ਦੇ ਲੋਕਾਂ ਦੀ ਮੁਹੱਬਤ, ਪਿਆਰ, ਸਤਿਕਾਰ, ਸਨਮਾਨ ਹੁੰਦਾ ਵੈ ਤੇ ਹਮਲਾ ਕਰਕੇ ਵੀਰੋ ਫਿਰ ਨਫ਼ਰਤਾਂ ਪੈਦਾ ਹੁੰਦੀਆਂ ਵੈ, ਫਿਰ ਦੂਰੀਆਂ ਪੈਦਾ ਹੁੰਦੀਆਂ ਵੈ ਤੇ ਜਿਹੜੀਆਂ ਕਦੀ ਵੀ ਭਰ ਨਹੀਂ ਸਕਦੀਆਂ। ਇਹੋ ਜਿਹੇ ਜ਼ਖਮ ਲੱਗ ਜਾਂਦੇ ਆ ਜਿਹੜੇ ਕਦੀ ਵੀ ਠੀਕ ਨਹੀਂ ਹੋ ਸਕਦੇ।
ਤੇ ਵੀਰੋ, ਬਹੁਤ ਮਾੜਾ ਆ ਜਿਹੜਾ ਕਿ ਗੁਰਦੁਆਰੇ ਦਾ ਇਸ ਤਰ੍ਹਾਂ ਬੇਅਦਬੀ ਕੀਤੀ ਗਈ, ਗੁਰਦੁਆਰੇ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਰਐਸਐਸ ਨੂੰ ਚਾਹੀਦਾ ਵੈ ਕਿ ਆਪਣੇ ਬੰਦਿਆਂ ਨੂੰ ਵੀਰੋ ਸੰਭਾਲ ਕੇ ਰੱਖੇ। ਮੋਦੀ ਜੀ ਨੂੰ ਚਾਹੀਦਾ ਵਾ ਕਿ ਇਹੋ ਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਵੇ। ਬਾਕੀ ਵੀਰੋ, ਤੁਹਾਡੀ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।